ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ, ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਆਪਾਂ ਕੱਲ੍ਹ ਤੋਰੀ ਸੀ ਓਲੰਪਿਕ ਖੇਡਾਂ ਦੀ, ਬਾਰਸੇਲੋਨਾ ਦੀ, ਜਿਹੜੀਆਂ ਮੇਰੀਆਂ ਪਹਿਲੀਆਂ ਓਲੰਪਿਕਸ ਸਨ, ਤੇ ਕਿਵੇਂ ਮੈਂ ਆਪਣੇ ਆਪ ਨੂੰ ਲੱਕੀ ਮਹਿਸੂਸ ਕਰਦਾ ਹਾਂ ਕਿ ਮੈਂ ਆਪਣੀ ਪਹਿਲੀ ਓਲੰਪਿਕਸ ਦੀ ਪਹਿਲੀ ਰਾਤ ਜਿੱਥੇ ਐਥਲੀਟ ਰਹਿੰਦੇ ਨੇ, ਓਲੰਪਿਕ ਵਿਲੇਜ ਜਿਹਨੂੰ ਕਹਿੰਦੇ ਨੇ, ਉੱਥੇ ਮੈਂ ਬਿਤਾਈ ਸੀ। ਸੀ ਬੇਸ਼ੱਕ ਇਹ ਇੱਕ ਚਾਂਸ ਹੈਪਨਿੰਗ, ਲੇਕਿਨ ਮੈਂ ਆਪਣੇ ਆਪ ਨੂੰ ਇਸ ਕੰਮ ਵਿੱਚ ਸ਼ਾਇਦ ਲੱਕੀ ਸਮਝਦਾ ਹਾਂ ਕਿ ਪਰਮਾਤਮਾ ਮੇਰੇ ਨਾਲ ਸੀ ਤੇ ਮੈਨੂੰ ਇਹ ਫਖਰ ਮਹਿਸੂਸ ਹੋਇਆ ਕਿ ਮੈਂ ਪਹਿਲੇ ਹੀ ਰਾਤ ਓਲੰਪਿਕ ਵਿਲੇਜ ਵਿੱਚ ਬਿਤਾਈ। ਚਲੋ, ਉਹ ਗੱਲ ਤਾਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ। ਅੱਜ ਮੈਂ ਤੁਹਾਡੇ ਨਾਲ ਆਪਣੇ ਬਾਕੀ ਦੇ ਬਾਰਸੇਲੋਨਾ ਦੇ ਦਿਨ ਕਿਵੇਂ ਬੀਤੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗਾ। ਬਾਰਸੇਲੋਨਾ ਇੱਕ ਬਹੁਤ ਹੀ ਖੂਬਸੂਰਤ ਸ਼ਹਿਰ ਹੈ, ਸਪੇਨ ਦਾ ਸ਼ਹਿਰ ਹੈ ਔਰ ਆਪਣੀ ਖੂਬਸੂਰਤੀ ਲਈ, ਆਪਣੀ ਮਲਟੀਕਲਚਰਲਿਜ਼ਮ ਲਈ, ਆਪਣੇ ਬਿਲਕੁਲ ਓਪਨਨੈਸ ਜਿਹੜੀ ਹੈ, ਬਹੁਤ ਗਰਮਜੋਸ਼ੀ ਨਾਲ ਮਹਿਮਾਨਦਾਰੀ ਲਈ ਮਸ਼ਹੂਰ ਹੈ। ਔਰ ਜਦੋਂ ਅਸੀਂ ਓਲੰਪਿਕਸ ਵਿੱਚ ਪਹੁੰਚੇ ਸਾਂ ਤਾਂ ਦੂਜੇ ਤੀਜੇ ਦਿਨ ਹੀ ਮੈਂ ਜਦੋਂ ਮੀਡੀਆ ਸੈਂਟਰ ਵਿੱਚ, ਜਿਹੜਾ ਕਿ ਮੇਨ ਸੈਂਟਰ ਸੀ ਜਿੱਥੇ ਅਸੀਂ ਰੋਜ਼ ਇਕੱਠੇ ਹੁੰਦੇ ਸਾਂ, ਉੱਥੋਂ ਹੀ ਅਲੱਗ-ਅਲੱਗ ਵੈਨਿਊਜ਼ 'ਤੇ ਜਾਣ ਦਾ ਮੌਕਾ ਮਿਲਦਾ ਸੀ ਕਿ ਜਿੱਥੇ ਜਿੱਥੇ ਭਾਰਤ ਦੀਆਂ ਟੀਮਾਂ ਖੇਡ ਰਹੀਆਂ ਹੁੰਦੀਆਂ ਸਨ, ਉੱਥੇ ਜਾ ਕੇ ਅਸੀਂ ਫੈਸਲਾ ਕਰਕੇ ਉੱਥੋਂ ਫਿਰ ਜਿਹੜੀਆਂ ਸਪੈਸ਼ਲ ਬੱਸਾਂ ਚੱਲਦੀਆਂ ਹੁੰਦੀਆਂ ਨੇ ਓਲੰਪਿਕਸ ਵਿੱਚ, ਓਲੰਪਿਕ ਟਰਾਂਸਪੋਰਟ ਸਿਸਟਮ ਹੁੰਦਾ, ਉੱਥੋਂ ਬੱਸ ਲੈ ਕੇ ਉਹ ਵੈਨਿਊ 'ਤੇ ਚਲੇ ਜਾਣਾ। ਜੇ ਹਾਕੀ ਲਈ ਜਾਣਾ ਤਾਂ ਟੈਰਾਸਾ ਚਲੇ ਜਾਣਾ, ਜਿਹੜਾ ਕਿ ਲਗਭਗ 2-2.5 ਘੰਟੇ ਦੂਰ ਸੀ ਔਰ ਬਹੁਤ ਸੁੰਦਰ ਸੀਨਰੀ ਦੇਖਣ ਨੂੰ ਰਾਹ ਵਿੱਚ ਮਿਲਦੀ ਸੀ। ਸੋ ਉੱਥੇ ਅਸੀਂ ਮੇਨ ਪ੍ਰੈਸ ਸੈਂਟਰ ਵਿੱਚ ਸਵੇਰੇ ਇਕੱਠੇ ਹੋ ਜਾਣਾ ਤੇ ਉਸ ਤੋਂ ਬਾਅਦ ਆਪਣੇ ਦਿਨ ਦਾ ਸਾਰਾ ਪ੍ਰੋਗਰਾਮ ਇਹ ਸੋਚ ਕੇ ਕੌਣ ਕਿੱਥੇ ਜਾਏਗਾ, ਚਲੇ ਜਾਣਾ। ਟੈਰਾਸਾ ਜਿਹਦੀ ਮੈਂ ਗੱਲ ਕੀਤੀ, ਉਹ ਹਾਕੀ ਸੈਂਟਰ ਸੀ, ਬਹੁਤ ਹੀ ਸ਼ਾਨਦਾਰ ਇੱਕ ਸੈਂਟਰ ਹੈ। ਉੱਥੇ ਹੀ ਮੇਰੀ ਮੁਲਾਕਾਤ ਹੋਈ ਸੀ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ, ਕੌਮਾਂਤਰੀ ਹਾਕੀ ਫੈਡਰੇਸ਼ਨ ਦੇ ਉਸ ਵਕਤ ਦੇ ਪ੍ਰਧਾਨ ਐਟੀਅਨ ਗਲਾਈਸ਼ਿਸ਼ ਨਾਲ। ਉਹਨਾਂ ਨੂੰ ਭਾਰਤ ਦੇ ਨਾਲ ਬਹੁਤ ਮਿੱਤਰਤਾ ਸੀ ਤੇ ਬਹੁਤ ਸਾਰੇ ਭਾਰਤ ਦੇ ਉੱਘੇ ਖਿਡਾਰੀ, ਜਿਨ੍ਹਾਂ 'ਚ ਪ੍ਰਿਥੀਪਾਲ, ਧਰਮ ਸਿੰਘ ਆਦਿ ਸਨ, ਉਹਨਾਂ ਨਾਲ ਉਹ ਐਟੀਅਨ ਗਲਾਈਸ਼ਿਸ਼ ਕਦੇ ਖੇਡੇ ਸਨ। ਤੇ ਹੁਣ ਉਹ ਉਸ ਵਕਤ ਜਦੋਂ 92 ਦੀਆਂ ਓਲੰਪਿਕ ਖੇਡਾਂ ਹੋਈਆਂ, ਉਸ ਵੇਲੇ ਉਹ ਕੌਮਾਂਤਰੀ ਹਾਕੀ ਫੈਡਰੇਸ਼ਨ ਦੇ ਪ੍ਰਧਾਨ ਸਨ। ਕਾਫੀ ਦਿਲਚਸਪ ਮੁਲਾਕਾਤ ਰਹੀ ਹਾਕੀ ਬਾਰੇ, ਹਾਕੀ ਦੇ ਖਿਡਾਰੀਆਂ ਬਾਰੇ ਔਰ ਹਾਕੀ ਵਿੱਚ ਆ ਰਹੀਆਂ ਚੇਂਜਸ ਬਾਰੇ। ਚਲੋ, ਇਹ ਤਾਂ ਇੱਕ ਆਸਪੈਕਟ ਸੀ।
ਤੇ ਜਦੋਂ ਮੈਂ ਮੀਡੀਆ ਸੈਂਟਰ ਤੇ ਇੱਕ ਦਿਨ ਘੁੰਮ ਰਿਹਾ ਸਾਂ ਤਾਂ ਮੇਰੀ ਮੁਲਾਕਾਤ ਹੋ ਗਈ ਭਾਰਤ ਦੀ ਜਿਹੜੀ ਦੂਰਦਰਸ਼ਨ ਹੈ, ਟੈਲੀਵਿਜ਼ਨ ਕੰਪਨੀ, ਉਹਨਾਂ ਦੀ ਟੀਮ ਨਾਲ। ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਇੱਥੇ ਓਲੰਪਿਕਸ ਆਏ ਹੋ, ਤੁਹਾਡੇ ਕਿਸ ਤਰ੍ਹਾਂ ਦੇ ਐਕਸਪੀਰੀਐਂਸਸ ਰਹੇ ਨੇ ਹੁਣ ਤੱਕ? ਤੇ ਮੈਨੂੰ ਯਾਦ ਹੈ ਕਿ ਮੈਂ ਉਹਨਾਂ ਨਾਲ ਜਦੋਂ ਬਾਕੀ ਗੱਲਾਂ ਤਾਂ ਕੀਤੀਆਂ ਸੋ ਕੀਤੀਆਂ, ਤਾਂ ਮੈਂ ਇੱਕ ਗੱਲ ਕਹੀ ਸੀ ਜਿਹੜੀ ਕਿ ਉਸ ਇੰਟਰਵਿਊ ਵਿੱਚ ਬਹੁਤ ਪ੍ਰਚਲਿਤ ਹੋਈ ਸੀ ਤੇ ਭਾਰਤ ਤੋਂ ਤੇ ਬਾਕੀ ਥਾਵਾਂ ਤੋਂ ਵੀ ਮੈਨੂੰ ਬਹੁਤ ਸਾਰੇ ਲੋਕਾਂ ਦੇ ਉਹਦੇ ਬਾਰੇ ਕਮੈਂਟਸ ਆਏ ਸਨ। ਤੇ ਮੈਂ ਕਿਹਾ ਸੀ ਕਿ ਬਾਰਸੇਲੋਨਾ ਵਿੱਚ ਤਾਂ ਲੱਕ ਤੋੜਵੀਂ ਮਹਿੰਗਾਈ ਹੈ, ਕਿਉਂਕਿ ਖੇਡਾਂ ਵਿੱਚ ਜਦੋਂ ਖੇਡਾਂ ਹੁੰਦੀਆਂ ਨੇ, ਅਸੀਂ ਪਹਿਲਾਂ ਪੜ੍ਹ ਕੇ ਤਿਆਰੀ ਕਰਕੇ ਜਾਂਦੇ ਹਾਂ ਕਿੰਨੇ ਪੈਸੇ, ਕਿੰਨਾ ਬਜਟ ਹੁੰਦਾ ਹੈ, ਤੁਸੀਂ ਕਿਸ ਤਰ੍ਹਾਂ ਖਰਚ ਕਰਨਾ ਹੈ, ਤੁਹਾਡੇ ਰੋਜ਼ ਦੇ ਖਾਣ ਪੀਣ ਦੇ ਖਰਚੇ, ਰੋਜ਼ ਟਰੈਵਲ ਕਰਨ ਦੇ ਖਰਚੇ ਤੇ ਹੋਰ ਖਰਚੇ ਹੁੰਦੇ ਨੇ, ਉਹ ਸਾਰੇ ਖਰਚੇ ਪਾ ਕੇ ਹੀ ਤੁਸੀਂ ਆਪਣਾ ਪਲਾਨ ਕਰਦੇ ਹੋ। ਲੇਕਿਨ ਜਦੋਂ ਅਸੀਂ ਉੱਥੇ ਬਾਰਸੇਲੋਨਾ ਪਹੁੰਚੇ ਤਾਂ ਲੱਗਿਆ ਕਿ ਜਿਵੇਂ ਟੈਕਸੀਜ਼ ਨੇ, ਹੋਟਲਸ ਨੇ, ਖਾਣ ਦਾ ਚੀਜ਼ਾਂ ਨੇ ਔਰ ਸਰਵੇਜ਼ਾ, ਬੀਅਰ ਨੂੰ ਜੋ ਕਹਿੰਦੇ ਨੇ ਸਪੈਨਿਸ਼ ਵਿੱਚ, ਉਹ ਤਾਂ ਜਿੰਨੇ ਅਸੀਂ ਪੜ੍ਹ ਕੇ ਗਏ ਸਾਂ, ਇੱਥੋਂ ਸਰਚ ਕਰਕੇ ਗਏ ਸਾਂ, ਉਹਦੇ ਨਾਲੋਂ ਕਾਫੀਆਂ ਮਹਿੰਗੀਆਂ ਸਨ ਚੀਜ਼ਾਂ। ਮਹਿੰਗਾਈ ਦੇ ਨਾਲ ਨਾਲ ਕਈ ਚੀਜ਼ਾਂ ਸਾਡੀ ਪਹੁੰਚ ਤੋਂ ਬਾਹਰ ਵੀ ਹੋ ਗਈਆਂ ਸਨ। ਸੋ ਐਵਰੇਜ ਜਿਹੜੀ ਮਹਿੰਗਾਈ ਸੀ ਬਾਰਸੇਲੋਨਾ ਦੀ ਉਸ ਵਕਤ, ਉਹ 25 ਤੋਂ 40% ਜਿਹੜੇ ਨਾਰਮਲ ਰੇਟਸ ਹੁੰਦੇ ਸਨ, ਉਹਨਾਂ ਤੋਂ ਵਧਾ ਦਿੱਤੇ ਗਏ ਸਨ। ਇਹ ਸ਼ਾਇਦ ਇਸ ਲਈ ਵੀ ਕੀਤਾ ਜਾਂਦਾ ਹੈ ਕਿ ਜਦੋਂ ਕੋਈ ਸ਼ਹਿਰ ਓਲੰਪਿਕ ਖੇਡਾਂ ਦੀ ਮੇਜ਼ਬਾਨੀ ਕਰਦਾ ਹੈ ਤਾਂ ਉਸਨੇ ਜੋ ਖਰਚੇ ਕੀਤੇ ਹੁੰਦੇ ਹਨ, ਜਿੰਨੀ ਇਨਵੈਸਟਮੈਂਟ ਕੀਤੀ ਹੁੰਦੀ ਹੈ ਖੇਡਾਂ ਨੂੰ ਆਯੋਜਨ ਕਰਨ ਵਿੱਚ, ਉਹਦੀ ਕੁਛ ਨਾ ਕੁਛ ਰਿਕਵਰੀ ਉਹ ਐਸੇ ਤਰ੍ਹਾਂ ਜਿਹੜੀ ਪਰਮਿਸਿਬਲ ਹਾਈਕ ਹੁੰਦੀ ਹੈ, ਇਨਕਰੀਜ਼ ਹੁੰਦੀ ਹੈ ਕੀਮਤਾਂ ਵਿੱਚ, ਉਹ ਅਲਾਉ ਕੀਤੀ ਜਾਂਦੀ ਹੈ। ਪਰੰਤੂ ਕੁਝ ਸ਼ਹਿਰਾਂ ਵਿੱਚ ਤਾਂ ਇਹ ਜਿਹੜੀ ਮਹਿੰਗਾਈ ਜਦੋਂ ਓਲੰਪਿਕਸ ਹੁੰਦੀਆਂ ਨੇ, ਉਹ 50% ਤੋਂ ਲੈ ਕੇ 100% ਤੱਕ ਵੀ ਚਲੇ ਜਾਂਦੀਆਂ ਨੇ। ਔਰ ਰੀਸੈਂਟ ਐਗਜ਼ਾਮਪਲ ਹੈ ਕਿ ਜਦੋਂ ਭਾਰਤ ਨੇ ਹੁਣ ਰੀਸੈਂਟਲੀ ਵਰਲਡ ਕੱਪ ਕਰਾਇਆ ਸੀ ਕ੍ਰਿਕਟ ਦਾ, ODIs ਦਾ, ਵਨ ਡੇ ਇੰਟਰਨੈਸ਼ਨਲ ਦਾ, ਤਾਂ ਕਈ ਸ਼ਹਿਰਾਂ ਵਿੱਚ ਜਿਹੜੇ ਹੋਟਲਾਂ ਦੇ ਰੇਟ ਸਨ, ਉਹ ਹਜ਼ਾਰ ਹਜ਼ਾਰ ਪਰਸੈਂਟ ਨਹੀਂ, 1500%, 3000% ਤੱਕ ਇਨਕਰੀਜ਼ ਕਰ ਦਿੱਤੇ ਗਏ ਸਨ। 70 ਡਾਲਰ ਵਾਲਾ ਹੋਟਲ ਦੇ ਉਹ 700 ਡਾਲਰ ਚਾਰਜ ਕਰ ਰਹੇ ਸਨ। ਕਈ ਜਗ੍ਹਾ ਤੇ 70 ਡਾਲਰ ਵਾਲੇ ਦੇ ਹੋਟਲ ਦੇ ਉਹ 1300-1300 ਤੇ 1500-1500 ਡਾਲਰ ਵੀ ਚਾਰਜ ਉਹਨਾਂ ਨੇ ਕੀਤੇ, ਖਾਸ ਕਰਕੇ ਜਦੋਂ ਪਤਾ ਲੱਗਿਆ ਕਿ ਭਾਰਤ ਤੇ ਪਾਕਿਸਤਾਨ ਦਾ ਮੈਚ ਉੱਥੇ ਹੋਣ ਵਾਲਾ ਹੈ। ਔਰ ਇਸ ਤਰ੍ਹਾਂ ਦੇ ਸੈਮੀ ਫਾਈਨਲ ਤੇ ਜਾਂ ਫਾਈਨਲ ਦੇ ਜਿਹੜੇ, ਇਸੇ ਤਰ੍ਹਾਂ ਹੀ ਏਅਰਲਾਈਨ ਨੇ ਉਹਨਾਂ ਦੇ ਟਿਕਟਾਂ ਦੇ ਰੇਟ ਵੀ ਬਹੁਤ ਵਧਾ ਦਿੱਤੇ ਸਨ। ਸੋ ਇਸ ਤਰ੍ਹਾਂ ਦੀ ਜਦੋਂ ਆਰਗੇਨਾਈਜ਼ਿੰਗ ਸਿਟੀ ਆਪਣੇ ਜਿਹੜੇ ਖੇਡ ਦੇ ਚਾਹਵਾਨ ਹੁੰਦੇ ਨੇ, ਉਹਨਾਂ ਨੂੰ ਐਕਸਪਲੋਇਟ ਕਰਦੇ ਨੇ, ਤਾਂ ਉਹ ਇੱਕ ਬਹੁਤ ਚੰਗੀ ਭਾਵਨਾ ਨਹੀਂ ਛੱਡਦੀਆਂ, ਲੇਕਿਨ 35%, 40% ਤੱਕ ਇਨਕਰੀਜ਼ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਠੀਕ ਹੈ ਕਿ ਤੁਹਾਡੀ ਵੀ ਕੰਟਰੀਬਿਊਸ਼ਨ ਹੋਈ ਹੈ। ਉਹ ਸ਼ਹਿਰ ਜਦ ਤੁਸੀਂ ਗਏ ਹੋ ਜਿੱਥੇ ਤੁਹਾਡੀ ਮੇਜ਼ਬਾਨੀ ਹੋਈ ਤੇ ਤੁਹਾਨੂੰ ਜਿੱਥੇ ਸਾਰੀ ਦੁਨੀਆ ਨੂੰ ਮਿਲਣ ਦਾ ਮੌਕਾ ਮਿਲਿਆ, ਡਿਫਰੈਂਟ ਕਲਚਰ ਦੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਤੁਸੀਂ ਉੱਥੇ ਸ਼ਹਿਰ ਦੀ ਬਿਊਟੀ, ਸ਼ਹਿਰ ਦੇ ਜਿਹੜੇ ਆਕਰਸ਼ਣ ਹੁੰਦੇ ਨੇ, ਉਹ ਦੇਖਣ ਦਾ ਤੁਹਾਨੂੰ ਮੌਕਾ ਮਿਲਿਆ। ਉਹਦੇ ਨਾਲ ਨਾਲ ਖੇਡਾਂ ਦਾ ਤੁਸੀਂ ਆਨੰਦ ਵੀ ਮਾਣਦੇ ਹੋ। ਸੋ ਇਹ 15%, 30%, 40% ਤਾਂ ਠੀਕ ਹੁੰਦਾ, ਲੇਕਿਨ 400%, 1500%, 3000% ਇਹ ਸ਼ਾਇਦ ਜਾਇਜ਼ ਨਹੀਂ ਹੁੰਦਾ। ਸੋ ਉੱਥੇ ਜਦੋਂ ਬਾਰਸਲੋਨਾ ਅਸੀਂ ਸਾਂ ਤਾਂ ਉੱਥੇ ਹਰ ਰੋਜ਼ ਸ਼ਾਮ ਨੂੰ ਰਾਮਬਲਾਸ, ਜਿਹੜਾ ਇੱਕ ਅਜਿਹੀ ਸਟਰੀਟ ਹੈ ਜਿੱਥੇ ਸਾਰੇ ਕਲਚਰਸ ਦਾ, ਹਰ ਤਰ੍ਹਾਂ ਦੇ ਲੋਕਾਂ ਦਾ, ਹਰ ਤਰ੍ਹਾਂ ਦੀ ਜੋ ਵੀ ਤੁਸੀਂ ਦੇਖੋ ਆਰਟ, ਕਲਚਰ, ਕੋਈ ਵੀ ਮੌਸੀਕੀ, ਉੱਥੇ ਸੁਮੇਲ ਹੁੰਦਾ ਸੀ। ਉੱਥੇ ਮੁਲਾਕਾਤ ਹੁੰਦੀ ਸੀ ਸਾਰੇ ਕਲਾਕਾਰਾਂ ਨਾਲ, ਲੋਕਾਂ ਨਾਲ। ਉੱਥੇ ਖੁੱਲ੍ਹ ਕੇ ਲੋਕ ਬਹਿੰਦੇ ਸਨ ਔਰ ਰਾਤ 3-3 ਵਜੇ ਤੱਕ, 5-5 ਵਜੇ ਤੱਕ ਰਾਮਬਲਾਸ ਜਿਹੜੀ ਸਟਰੀਟ ਹੁੰਦੀ ਹੈ, ਉੱਥੇ ਮਸਤੀ ਤੇ ਮੌਜ ਮੇਲਾ ਹੁੰਦਾ ਰਹਿੰਦਾ ਸੀ ਤੇ ਇੱਕ ਅਜਿਹਾ ਸੈਂਟਰ ਬਣ ਜਾਂਦਾ ਸੀ ਜਿੱਥੇ ਆ ਕੇ ਤੁਸੀਂ ਰਿਲੈਕਸ ਹੋ ਕੇ ਖੂਬ ਇੰਜੋਏ ਕਰਦੇ ਸੋ। ਸੋ Ramblas was another attraction Barcelona ਦੀ, ਜਿੱਥੇ ਅਸੀਂ ਕਿ ਬਹੁਤ ਇੰਜੋਏ ਕਰਦੇ ਰਹੇ ਔਰ ਜੇ ਸਪੇਨ ਨੂੰ ਕਦੇ ਯਾਦ ਕੀਤਾ ਜਾਂਦਾ ਤਾਂ ਰਾਮਬਲਾਸ ਕਰਕੇ ਵੀ ਯਾਦ ਕੀਤਾ ਜਾਂਦਾ ਹੈ। ਉਹਦੇ ਨਾਲ ਨਾਲ ਜਦੋਂ ਓਲੰਪਿਕ ਖੇਡਾਂ ਹੋ ਰਹੀਆਂ ਸਨ ਤਾਂ ਸਪੇਨ ਵਿੱਚ ਵੀ ਥੋੜ੍ਹੀ ਜਿਹੀ ਪੋਲੀਟੀਕਲ ਸਟਰਾਈਫ ਵੀ ਚੱਲ ਰਹੀ ਸੀ। ਕੈਟਾਲਾਨ ਦੇ ਲੋਕ ਆਪਣਾ ਝੰਡਾ ਲੈ ਕੇ ਕਈ ਵਾਰੀ ਪ੍ਰੋਟੈਸਟ ਕਰਦੇ ਸਨ, ਉਹ ਆਪਣੀ ਆਟੋਨਮੀ ਦੀ ਗੱਲ ਕਰਦੇ ਸਨ। ਉਹ ਵੀ ਚਾਹੁੰਦੇ ਸਨ ਕਿ ਉਹਨਾਂ ਦਾ ਵੀ ਇੱਕ ਆਜ਼ਾਦ ਸਟੇਟ ਹੋਵੇ ਜਿੱਥੇ ਉਹ ਆਪ ਜਾ ਕੇ ਆਪਣਾ ਝੰਡਾ ਐਸਟੈਬਲਿਸ਼ ਕਰਕੇ ਆਪਣਾ ਰਾਜ ਐਸਟੈਬਲਿਸ਼ ਕਰ ਸਕਣ। ਸੋ ਥਰੂ ਆਊਟ ਓਲੰਪਿਕਸ ਕੈਟਾਲਾਨ ਦੇ ਲੋਕ, ਕੈਟਾਲਾਨ ਦੇ ਸਮਰਥਕ ਉਹ ਪ੍ਰੋਟੈਸਟ ਕਰਦੇ ਰਹੇ, ਨਾਅਰੇ ਲਾਉਂਦੇ ਰਹੇ, ਜਲੂਸ ਕੱਢਦੇ ਰਹੇ, ਲੇਕਿਨ ਉਹਨਾਂ ਨੇ ਦੁਨੀਆ ਨੂੰ ਤਾਂ ਦੱਸਿਆ ਕਿ ਕੈਟਾਲਾਨ ਨਾਂ ਦੀ ਚੀਜ਼ ਐਗਜ਼ਿਸਟ ਕਰਦੀ ਹੈ, ਪਰੰਤੂ ਉਹਨਾਂ ਨੇ ਖੇਡਾਂ ਡਿਸਰਪਟ ਨਹੀਂ ਸਨ ਕੀਤੀਆਂ। ਖੇਡਾਂ ਸਮੂਥ ਢੰਗ ਨਾਲ ਹੁੰਦੀਆਂ ਰਹੀਆਂ ਸਨ। ਹਾਂ, ਕਿਤੇ ਕਿਤੇ ਕੋਈ ਮਾਈਨਰ ਇੰਸੀਡੈਂਟ ਹੋਇਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਮੈਨੂੰ ਇੰਨਾ ਸਪੈਸੀਫਿਕਲੀ ਯਾਦ ਤਾਂ ਨਹੀਂ, ਪਰੰਤੂ ਖੇਡਾਂ ਚੰਗੀਆਂ ਹੋ ਨਿਬੜੀਆਂ ਸਨ। ਸੋ ਇਹ ਰਿਹਾ ਸੀ ਮੇਰਾ ਤਜਰਬਾ ਬਾਰਸਲੋਨਾ ਦਾ, because ਮੈਨੂੰ ਬਾਰਸਲੋਨਾ ਬਹੁਤ ਚੰਗਾ ਲੱਗਿਆ ਸੀ। ਬਾਰਸਲੋਨਾ ਦੇ ਨਾਲ ਨਾਲ ਟੈਰਾਸਾ ਵੀ ਬਹੁਤ ਚੰਗਾ ਲੱਗਿਆ ਸੀ ਔਰ ਲੋਕ ਬਹੁਤ ਗਰਮਜੋਸ਼ੀ ਨਾਲ, ਬਹੁਤ ਉਹਨਾਂ ਦੀ ਜਿਹੜੀ ਮਹਿਮਾਨਦਾਰੀ ਸੀ, ਵਾਕਈ ਕਾਬਲੇ ਤਾਰੀਫ ਸੀ। ਸੋ ਜੇ ਅੱਜ ਵੀ ਮੈਨੂੰ ਮੌਕਾ ਲੱਗੇ ਤਾਂ ਮੈਂ ਜ਼ਰੂਰ ਬਾਰਸਲੋਨਾ ਵਾਪਸ ਜਾਣਾ ਚਾਹਾਂਗਾ। ਚਲੋ, ਮੈਂ ਸੋਚਿਆ ਤੁਹਾਡੇ ਨਾਲ ਓਲੰਪਿਕਸ ਦੇ ਨਾਲ ਨਾਲ ਬਾਰਸਲੋਨਾ ਬਾਰੇ, ਉੱਥੇ ਲੋਕੀ ਬਾਰਸਲੋਨਾ ਨਹੀਂ, ਬਾਰਥੇਲੋਨਾ ਕਹਿੰਦੇ ਨੇ, because ਸਪੈਨਿਸ਼ ਸਪੀਕਿੰਗ ਨੇ ਤੇ ਉੱਥੇ ਸੀ ਨਹੀਂ ਬੋਲਿਆ ਜਾਂਦਾ, ਥ ਬੋਲਿਆ ਜਾਂਦਾ, ਬਾਰਥੇਲੋਨਾ। ਸੋ ਦਿਲ ਕਰਦਾ ਹੈ ਕਿ ਬਾਰਥੇਲੋਨਾ ਫਿਰ ਜਾਇਆ ਜਾਵੇ। ਚਲੋ ਬਸ ਅੱਜ ਦੇ ਅੰਕ ਵਿੱਚ ਇੰਨਾ ਹੀ। ਅਗਲੀ ਵਾਰੀ ਫਿਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।